ਲੱਖਾ ਸਿਧਾਣਾ ਦੀ ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕੁਝ ਨੌਜਵਾਨ ਲੱਖਾ ਸਿਧਾਣਾ ਨੂੰ ਘੇਰ ਕੇ ਖੜੇ ਨੇ ਅਤੇ ਬਹਿਸ ਹੋ ਰਹੀ ਹੈ। ਇਸ ਦੌਰਾਨ ਫਾਇਰ ਵੀ ਕੀਤੇ ਗਏ। ਲੱਖਾ ਸਿਧਾਣਾ ਨੇ ਹੁਣ ਪਿਛਲੇ ਦਿਨੀ ਖਨੌਰੀ ਬਾਰਡਰ ਨੇੜੇ ਕੁਝ ਨੌਜਵਾਨਾਂ ਨਾਲ ਬਹਿਸ ਅਤੇ ਫਾਇਰਿੰਗ ਦੀ ਵਾਇਰਲ ਵੀਡੀਓ ਉੱਤੇ ਸਫਾਈ ਦਿੱਤੀ ਹੈ। ਉਹਨਾਂ ਦੱਸਿਆ ਕਿ ਕੁਝ ਨੌਜਵਾਨ ਉਹਨਾਂ ਦੀ ਗੱਡੀ ਰੋਕ ਕੇ ਬਹਿਸ ਕਰਨ ਲੱਗੇ ਅਤੇ ਵੀਡੀਓ ਬਣਾ ਰਹੇ ਸਨ। ਉਹਨਾਂ ਆਖਿਆ ਕਿ ਜਦੋਂ ਸੌ ਡੇਢ ਸੌ ਬੰਦਾ ਡਾਂਗਾ ਲੈ ਕੇ ਉਸੇ ਦੁਆਲੇ ਹੋ ਗਿਆ, ਕੁਝ ਉਸ ਦੀ ਗੱਡੀ ਉੱਤੇ ਆ ਚੜੇ, ਇਸ ਲਈ ਬਚਾਅ ਵਾਸਤੇ ਫਾਇਰਿੰਗ ਕਰਨੀ ਪਈ। ਲੱਖੇ ਨੇ ਮੰਨਿਆ ਕਿ ਫਾਇਰ ਉਸਦੇ ਬੰਦਿਆਂ ਨੇ ਹੀ ਕੱਢੇ ਸੀ। ਜਦੋਂ ਉਹਨਾਂ ਕਿਹਾ ਕਿ ਇੰਨੇ ਲੋਕ ਡਾਂਗਾ ਲੈ ਕੇ ਉਸਦੇ ਦੁਆਲੇ ਹੋ ਗਏ ਤਾਂ ਉਸ ਕੋਲ ਕੋਈ ਹੋਰ ਚਾਰਾ ਨਹੀਂ ਸੀ। ਦੱਸ ਦਈਏ ਕਿ ਲੱਖੇ ਨੂੰ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਨੇ ਘੇਰ ਲਿਆ ਸੀ ਅਤੇ ਉਸੇ ਦੌਰਾਨ ਫਾਇਰਿੰਗ ਹੋਈ ਸੀ। ਦੋਸ਼ ਲੱਗੇ ਸਨ ਕਿ ਘਿਰਿਆ ਵੇਖ ਕੇ ਫਾਇਰਿੰਗ ਲੱਖੇ ਦੇ ਸਾਥੀਆਂ ਨੇ ਕੀਤੀ ਸੀ ਤੇ ਮੌਕੇ ਤੇ ਫਰਾਰ ਹੋ ਗਏ ਸਨ। ਇਸ ਦੀ ਵੀਡੀਓ ਵੀ ਤੇਜ਼ੀ ਨਾਲ ਵਾਇਰਲ ਹੋ ਰਹੀ ਸੀ। ਹੁਣ ਲੱਗੇ ਇਲਜ਼ਾਮਾਂ ਤੇ ਉਸਨੇ ਜਵਾਬ ਦਿੱਤਾ ਹੈ। ਜਿਵੇਂ ਉਸਨੇ ਕਿਹਾ ਕਿ ਜਿਵੇਂ ਦੀਪ ਸਿੱਧੂ ਦੇ ਮਗਰ ਪੈ ਗਏ ਸੀ ਲੋਕ, ਮੇਰੀ ਵਾਰੀ ਵੀ ਪਹਿਲਾਂ ਹੀ ਵੀਡੀਓ ਬਣਾ ਕੇ ਤਿਆਰ ਬੈਠੇ ਸੀ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਗਏ ਬਾਈ ਪੰਜ ਸੱਤ ਜਾਣੇ ਪਹਿਲੇ ਵੀਡੀਓ ਤਿਆਰ ਕਰੀ ਬੈਠੇ ਸੀ ਐ। ਜਿਹੜਾ ਦੀਪ ਦੇ ਨਹੀਂ ਮਗਰ ਪੈ ਗਏ ਉਦੋਂ, ਦੀਪ ਦੇ ਮਗਰ ਪਏ ਤੇ ਮਗਰ ਵੀਡੀਓ ਬਣਾ ਲਈ, ਭੱਜ ਗਿਆ ਉਹ, ਭੱਜ ਗਿਆ ਉਹ। ਪਹਿਲੇ ਵੀਡੀਓ ਤਿਆਰ ਤੇ ਮੈਂ ਤਾਕੀ ਖੋਲ ਕੇ ਉਤਰਿਆ। ਮੈਂ ਦੱਸੋ ਯਾਰ, ਮੈਂ ਮੈਂ ਤੁਹਾਨੂੰ ਇਹੀ ਕਹਿਣਾ ਵੀ ਜੇ ਮਸ਼ੀਨ ਆਪਾਂ ਇੱਥੇ ਮੰਗਾਉਣੀ ਹੈ ਤਾਂ ਆਪਾਂ ਇੱਥੇ ਬੈਠੇ ਰਹੋ, ਜੇ ਆਪਣੇ ਕੋਲ ਰਾਤ ਨੂੰ ਪੈਣ ਦਾ ਪ੍ਰਬੰਧ ਹੈਗਾ। ਨਹੀਂ, ਉਹ ਕਹਿੰਦੇ ਸੀ ਮਸ਼ੀਨ ਉੱਥੇ ਮੰਡੀ ਦੇ ਨਿਆਲ ਪਿੰਡ ਤੋਂ ਕਿਸਾਨ ਜਥੇਬੰਦੀ ਦਾ ਆਗੂ ਹੈ, ਉਹਦੇ ਘਰੇ ਅਸੀਂ ਮਸ਼ੀਨ ਪਹੁੰਚਾ ਦਿੰਦੇ ਵੀ ਆਹ ਜਿਹੜਾ ਤੁਹਾਡਾ ਇੱਥੋਂ ਵਾਲਾ ਚੌਂਕ ਹੈ ਖਾਲੀ ਕਰਕੇ ਦੂਜੇ ਚੌਂਕ ਤੇ ਵਗ ਜਾਓ। ਇੱਥੋਂ ਦੀ ਮਸ਼ੀਨ ਲੰਘਾਉਣੀ ਅਸੀਂ, ਜੇ ਇੱਥੋਂ ਦੀ ਹੁਣ ਲੰਘਾਵਾਂਗੇ ਤਾਂ ਫਿਰ ਖੜਾ ਹੋਊਗਾ। ਹੁਣ ਪਤਾ ਨਹੀਂ, ਮੈਂ ਸਮਝ ਨਹੀਂ ਰਿਹਾ ਵੀ ਕੌਣ ਉਹ ਲੋਕ ਨੇ, ਉਹ ਸਰਕਾਰ ਦੇ ਪਲਾਨ ਕੀਤੇ ਹੋਏ ਲੋਕ ਨੇ ਜਾਂ ਕਈ ਵਾਰੀ ਉਹੀ ਮਸ਼ਹੂਰੀ ਲੈਣੀ ਹੁੰਦੀ ਹੈ ਵੀ ਫਲਾਣੇ ਬੰਦੇ ਨੂੰ ਘੇਰ ਲਿਆ ਜੀ, ਫਲਾਨਾ ਭਜਾ ਲਿਆ ਜੀ। ਦੀਪ ਦੇ ਮਗਰ ਕਿੰਨਾ ਚਿਰ ਪਏ ਰਹੇ ਉਦੋਂ, ਇਹ ਕੰਟੀਨਾ ਲੈ ਕੇ ਭੱਜ ਗਿਆ, ਮੋਟਰਸਾਈਕਲ ਲੈ ਕੇ ਭੱਜ ਗਿਆ, ਹੋਇਆ ਕਿ ਨਹੀਂ ਹੋਇਆ?
ਬਿਲਕੁਲ ਜੀ, ਸਹੀ ਹੈ, ਸੱਚ ਆ।
ਸੋ ਮੈਨੂੰ ਵੀ ਐਂ ਲੱਗਿਆ, ਮੈਂ ਯਾਰ ਜੇ ਬੰਦੇ ਨੇ ਉਹਨਾਂ ਨਾਲ ਗੱਲ ਕਰਨੀ ਹੁੰਦੀ ਤਾਂ ਬਹਿ ਕੇ ਗੱਲ ਕਰਦੇ ਯਾਰ, ਜਾਂ ਮੈਨੂੰ ਬਾਹਰ ਮੈਨੂੰ ਗੱਡੀ ਤੋਂ ਨਿਕਲ ਜਾਂਦਾ ਉਹਨਾਂ ਨਾਲ ਖੜ ਕੇ ਗੱਲ ਕਰ ਲੈਂਦੇ। ਮੈਨੂੰ ਤਾਂ ਗੱਲ ਮੈਂ ਵਿੱਚੀ ਬੈਠਾ ਪਹਿਲੀ ਵੀਡੀਓ ਸ਼ੁਰੂ ਕਰ ਲਈ, ਮੈਂ ਕਿਹਾ ਵੀ ਤੂੰ ਸੁਣਿਆ ਹੋਣਾ। ਮੈਂ ਕਿਹਾ ਬਾਈ ਵੀਡੀਓ ਨਾ ਬਣਾਓ ਯਾਰ, ਗੱਲ ਤਾਂ ਕਰ ਲਓ, ਗੱਲ ਕੀ ਹੈ। ਸੋ ਭਾਈ ਇਹੋ ਜਿਹੀਆਂ ਗੱਲਾਂ ਤੋਂ ਵੀ ਗੁਰੇਜ਼ ਕਰਿਓ, ਜੇ ਇਹੋ ਜਿਹੇ ਬੰਦੇ ਵੀ ਵੜਦੇ ਆ, ਆਪਦੇ ਬੰਦੇ ਦੇ ਖਿਲਾਫ ਨਾ ਮਾਹੌਲ ਖੜਾ ਕਰਿਆ ਕਰੋ। ਲੜਨ ਵਾਲੇ ਤੁਹਾਡੇ ਕੋਲ ਰਹਿ ਕਿੰਨੇ ਪਏ ਆ। ਫਾਇਰ ਦੀ ਵੀ ਸੁਣ ਲਓ ਬਾਈ, ਜਦੋਂ ਮਾਹੌਲ ਇੰਨਾ ਬਣ ਗਿਆ ਨਾ, ਰਾਤ ਨੂੰ ਦਾਰੂ ਪੀਤੀ ਬੰਦਿਆਂ ਦੀ, ਡਾਂਗਾਂ ਚੱਕੀਆਂ ਉਹਨਾਂ ਦੇ ਕੋਲ ਸੌ ਡੂਢ ਸੌ ਬੰਦਾ ਇੱਕ ਗੱਡੀ ਤੇ ਚੜ੍ਹ ਗਿਆ ਆ ਕੇ, ਤਾਂ ਫਿਰ ਉਹ ਸਿਕਿਉਰਿਟੀ ਨੇ ਫਾਇਰ ਕੀਤੇ ਆ। ਜੋ ਉੱਥੇ ਕਹਾਣੀ ਹੋਈ ਆ।
ਹਾਂ ਹਾਂ, ਮੇਰੇ ਬੰਦੇ ਨੇ ਚਲਾਇਆ, ਮੈਂ ਕਦੋਂ ਕਹਿਣਾ? ਮੈਂ ਇਹ ਕਹਿੰਦਾ ਵੀ ਉੱਥੇ ਕੋਈ ਹੋਰ ਆ ਕੇ ਫਾਇਰ ਕਰ ਗਿਆ। ਜੋ ਸਾਡੇ ਉੱਤੇ ਗੱਡੀਆਂ ਨਹੀਂ ਕੱਢਦੇ ਆ ਕੇ ਬੰਦੇ। ਹੁਣ ਇੰਨਾ ਬਾਈ ਹਜੂਮ ਇੱਥੇ ਖੜਾ, ਡਾਂਗਾਂ ਲਾ ਕੇ ਮੇਰੇ ਦੁਆਲੇ ਹੋ, ਕੀ ਕਰੂਗਾ ਬਾਈ ਬੰਦਾ, ਕਰੂ ਕੀ? ਫਿਰ ਯਾਰ ਮੈਨੂੰ ਦੱਸੋ, ਮੈਂ ਤਾਂ ਚੱਲ ਕੇ ਇੱਥੋਂ ਗਿਆ ਉੱਥੇ ਦੋ ਘੰਟੇ ਕਿੰਨੀ ਵਾਰ ਇੱਥੇ ਬੈਠੇ, ਰਾਤ ਦਾ ਟਾਈਮ ਹੈ। ਮੈਂ ਕਿਹੜਾ ਉੱਥੇ ਆਪਦੀ ਖਾਤਰ, ਮੈਂ ਉਹਨਾਂ ਨੂੰ ਕਹਿੰਦਾ ਸੁਨੇਹਾ ਆਇਆ, ਮੈਂ ਤਾਂ ਗਿਆ ਵੀ ਬਾਈ ਆਹ ਮਸ਼ੀਨ ਘੇਰ ਲਈ, ਮੈਂ ਯਾਰ ਮੈਂ ਆ ਗਿਆ। ਜੇ ਮੈਂ ਕਹਿੰਦਾ ਮੈਂ ਬਾਈ ਸ਼ੰਭੂ ਰੱਖਾਂ, ਮੇਰੇ ਗਲ ਪੈਂਦੇ ਆ। ਸੋ ਇਸ ਕਰਕੇ ਸਾਰਾ ਮਾਹੌਲ ਇੰਨਾ ਤਣਾਅਪੂਰਨ ਸੀ ਉਸ ਵੇਲੇ। ਰਾਤ ਦਾ ਟਾਈਮ, ਦਾਰੂ ਹਰੇਕ ਦੀ ਪੀਤੀ, ਜਿਹਨੂੰ ਮੈਂ ਸਮਝਾਵਾਂ ਗਲ ਪਵੇ। ਇੱਥੇ ਮਾਝਾ ਜ਼ਿਆਦੇ ਆ, ਉੱਧਰ ਸਾਡੇ ਵਾਲੇ ਜ਼ਿਆਦੇ ਆ। ਤੁਸੀਂ ਜਿਹੜੇ ਘੱਟ ਪੀਂਦੇ ਹੋ, ਸਾਡੇ ਦਾ ਪੰਦਰ ਪਤਾ ਨਹੀਂ। ਸੋ ਇਸ ਕਰਕੇ ਤਾਂ ਮੈਂ ਤੁਹਾਨੂੰ ਕਹਿਣਾ ਬਾਈ, ਜਿਹੜਾ ਬੰਦਾ ਇੱਥੇ ਆਉਂਦਾ, ਸਾਡੇ ਬਖਰੇਵੇ ਹੋਣਗੇ, ਕੋਈ ਗੱਲ ਨਹੀਂ, ਮਗਰੋਂ ਇੱਥੇ ਜਾਣਗੇ। ਇਹ ਗੱਲ ਮੈਂ ਦਿੱਲੀ ਤੁਸੀਂ ਦੇਖੋ ਯਾਰ, ਮੈਨੂੰ ਛੱਬੀ ਜਨਵਰੀ ਨੂੰ ਸਟੇਜ ਤੋਂ ਗਦਾਰ ਲਾਉਂਦੇ ਆ ਵੀ ਲੱਖਾ ਦੇ ਦੀਪ ਗਦਾਰ ਆ, ਦੋਨਾਂ ਨੂੰ ਗਦਾਰ ਕਿਹਾ ਗਿਆ। ਮੇਰੇ ਮੂੰਹ ਦੇ ਵਿੱਚ ਸ਼ਬਦ ਸੁਣਿਆ ਤੁਸੀਂ ਹਾਲ ਤੱਕ ਮੈਂ ਕਿਸੇ ਆਗੂ ਦੇ ਖਿਲਾਫ, ਜਥੇਬੰਦੀ ਦੇ ਖਿਲਾਫ ਬੋਲਿਆ ਹੋਵਾਂ? ਮੈਂ ਮੈਂ ਇੱਕੋ ਹੀ ਗੱਲ ਜਾਣਦਾ, ਮੇਰਾ ਮੇਰੀ ਸੋਚ ਉਸ ਵੇਲੇ ਵੀ ਇਹੀ ਸੀ ਤੇ ਅੱਜ ਵੀ ਇਹੀ ਹੈ। ਉਦੋਂ ਮੈਨੂੰ ਇਹ ਲੱਗਦਾ ਸੀ ਮੈਂ ਜੇ ਪੰਜਾਬ ਹਾਰ ਗਿਆ, ਪੰਜਾਬ ਨੇ ਮੁੜ ਕੇ ਉੱਠਣਾ ਨਹੀਂ। ਅੱਜ ਵੀ ਮੈਂ ਸੋਚਦਾ ਵੀ ਜੇ ਪੰਜਾਬ ਦਾ ਇੱਥੇ ਨੁਕਸਾਨ ਹੋ ਗਿਆ ਨਾ, ਪੰਜਾਬ ਨੇ ਪੰਜ ਦਸ ਸਾਲ ਮੁੜ ਕੇ ਉੱਠਣਾ ਨਹੀਂ, ਮਨੋਬਲ ਟੁੱਟ ਜਾਣਾ ਲੋਕਾਂ ਦਾ। ਤਾਂ ਮੈਂ ਸਾਰੀਆਂ ਗੱਲਾਂ ਕਿਸੇ ਬੰਦੇ ਨੂੰ ਸਟੇਜ ਤੋਂ ਫੜ ਕੇ ਗਦਾਰ ਕਿਹਾ ਗਿਆ ਹੋਵੇ ਤੇ ਬੰਦਾ ਅੰਦਰ ਹੀ ਪੀ ਜੇ ਗੱਲ ਯਾਰ, ਤੁਸੀਂ ਇੰਨੇ ਖੜੇ, ਕਿਸੇ ਨੂੰ ਕਹਿਣ ਬੰਦਾ ਕਿੰਨਾ ਰਿਐਕਟ ਕਰਦਾ ਅੱਗੇ, ਗੁੱਸਾ ਹਰ ਬੰਦੇ ਨੂੰ ਆਉਂਦਾ ਨਾ।
ਕਈ ਲੰਗਰ ਵਾਲੇ।
ਪਰ ਮੈਂ ਇੱਕ ਵਾਰ ਕਹਿਣਾ ਕਿ ਇਹ ਲੜਾਈ ਬਈ ਪੰਜਾਬ ਦੇ ਸੰਦਰਭ ਚ ਆ, ਸਾਡੀ ਸੱਭਿਆਚਾਰਕ ਵਿਰਾਸਤ ਨੂੰ ਬਚਾਉਣ ਦੀ ਲੜਾਈ ਹੈ। ਤੁਹਾਡੇ ਇਕੱਲੀਆਂ ਜ਼ਮੀਨਾਂ ਤੇ ਨਹੀਂ, ਤੁਹਾਡੀ ਬੋਲੀ ਤੇ, ਤੁਹਾਡੇ ਇਤਿਹਾਸ ਤੇ, ਤੁਹਾਡੇ ਪਾਣੀਆਂ ਤੇ, ਤੁਹਾਡੀ ਕੁੱਲ ਚੀਜ਼ ਤੇ ਹਮਲਾ ਹੈ।
Subscribe to One India channel and never miss an update.